ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Hamdard TV ਦੇ ਨਾਲ ਤੇ ਮੈਂ ਹਾਂ ਮਨੀਸ਼ ਪਰਵਾਹਾ। ਇਸ ਵੇਲੇ ਜਿੱਥੇ ਮੈਂ ਮੌਜੂਦ ਹਾਂ, ਉਹ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਦਰਿਆ ਜਿਹੜਾ ਵਗਦਾ ਨਜ਼ਰ ਆ ਰਿਹਾ ਹੈ। ਕੀਰਤਪੁਰ ਸਾਹਿਬ ਦਾ ਸਥਾਨ ਹੈ। ਕੀਰਤਪੁਰ ਸਾਹਿਬ ਦੇ ਨੇੜੇ ਲੋਹੰਡ ਖੱਡ, ਸ਼੍ਰੀ ਅਨੰਦਪੁਰ ਸਾਹਿਬ ਹਾਈਡਲ ਨਹਿਰ, ਭਾਖੜਾ ਨਹਿਰ ਅਤੇ ਸਤਲੁਜ ਦਰਿਆ ਦਾ ਮਿਲਾਪ ਹੁੰਦਾ ਹੈ, ਜਿੱਥੇ ਕਿ ਪਾਣੀ ਬਹੁਤ ਤੇਜ਼ ਵਹਾਅ ਦੇ ਨਾਲ ਵਗਦਾ ਹੈ। ਅੱਜ ਇੱਕ ਭਿਆਨਕ ਹਾਦਸਾ ਇੱਥੇ ਵਾਪਰਿਆ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ ਹੈ ਡੁੱਬਣ ਕਾਰਨ ਤੇ ਦੂਜੇ ਨੌਜਵਾਨ ਨੂੰ ਮਸਾਂ ਹੀ ਬਚਾ ਕੇ ਬਾਹਰ ਕੱਢਿਆ ਗਿਆ ਹੈ। ਹਾਦਸਾ ਦੁਪਹਿਰ 2 ਵਜੇ ਦੇ ਕਰੀਬ ਵਾਪਰਿਆ ਹੈ, ਜਿੱਥੇ ਕਿ ਰੂਪਨਗਰ ਜ਼ਿਲ੍ਹੇ ਦੇ ਵਿੱਚ ਫਾਈਨੈਂਸ ਕੰਪਨੀ ਅੰਨਾਪੂਰਨਾ ਦੇ ਵਿੱਚ ਕੰਮ ਕਰਨ ਵਾਲੇ ਨੌਜਵਾਨ ਸਾਥੀ ਸਮੇਤ ਇੱਥੇ ਕਈ ਨੌਜਵਾਨ ਸਾਥੀ ਇੱਥੇ ਜਿਹੜੇ ਹੈ ਨਹਾਉਣ ਦੇ ਲਈ, ਗਰਮੀ ਤੋਂ ਰਾਹਤ ਪਾਉਣ ਦੇ ਲਈ ਇੱਥੇ ਪਹੁੰਚੇ ਸਨ, ਜਿਨ੍ਹਾਂ ਵੱਲੋਂ ਕਿ ਦਰਿਆ ਦੇ ਕਿਨਾਰੇ ਡੇਰਾ ਲਾ ਕੇ ਦਰਿਆ ਦੇ ਵਿੱਚ ਲਗਾਤਾਰ ਚੁੱਭੀਆਂ ਮਾਰੀਆਂ ਜਾ ਰਹੀਆਂ ਸਨ। ਲੇਕਿਨ ਮੰਦਭਾਗੀ ਗੱਲ ਇਹ ਹੋਈ ਕਿ ਇੱਕ ਨੌਜਵਾਨ ਦਾ ਹੱਥ ਛੁੱਟਣ ਤੋਂ ਬਾਅਦ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ। ਦੂਜਾ ਨੌਜਵਾਨ ਉਸ ਨੂੰ ਜਦੋਂ ਬਚਾਉਣ ਲਈ ਅੱਗੇ ਵਧਿਆ ਤਾਂ ਉਹ ਵੀ ਇਸ ਪਾਣੀ ਦੀ ਤੇਜ਼ ਵਹਾਅ ਨੂੰ ਸਹਾਰ ਨਾ ਸਕਿਆ ਤੇ ਇੱਕ ਨੌਜਵਾਨ ਜਿਹੜਾ ਹੈ ਮੌਕੇ ਤੇ ਡੁੱਬ ਗਿਆ। ਦੂਜੇ ਨੌਜਵਾਨ ਨੂੰ ਉਸਦੇ ਸਾਥੀਆਂ ਨੇ ਬੜੀ ਮੁਸ਼ਕਲ ਦੇ ਨਾਲ ਜਿਹੜਾ ਹੈ ਬਚਾਇਆ ਹੈ। ਨੌਜਵਾਨ ਜਿਹੜਾ ਹੈ ਮੁਕਤਸਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਅਤੇ ਸਤਨਾਮ ਸਿੰਘ ਦੇ ਨਾਮ ਨਾਲ ਉਸਦੀ ਪਹਿਚਾਣ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ 28 ਸਾਲਾ ਨੌਜਵਾਨ ਦੀ ਕੁਝ ਕੁ ਦਿਨਾਂ ਦੇ ਵਿੱਚ ਸ਼ਾਦੀ ਵੀ ਜਿਹੜੀ ਹੈ, ਵਿਆਹ ਵੀ ਉਸਦਾ ਤੈਅ ਹੋਇਆ ਸੀ। ਨੌਜਵਾਨ ਜਿਹੜਾ ਦੂਜਾ ਨੌਜਵਾਨ ਡੁੱਬਿਆ ਹੈ, ਬੜੀ ਮੁਸ਼ਕਲ ਦੇ ਨਾਲ ਉਸ ਨੂੰ ਬਚਾ ਕੇ ਉਸਦੇ ਸਾਥੀਆਂ ਵੱਲੋਂ ਪਹਿਲਾਂ ਸਿਵਲ ਹਸਪਤਾਲ ਸ੍ਰੀ ਅਨੰਦਪੁਰ ਸਾਹਿਬ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਉਸ ਨੂੰ ਪੀਜੀਆਈ ਦੇ ਲਈ ਰੈਫਰ ਕਰ ਦਿੱਤਾ ਗਿਆ। ਸੋ ਆਪਣੇ ਚੈਨਲ ਦੇ ਰਾਹੀਂ ਅਸੀਂ ਦਰਸ਼ਕਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਸੁਹਾਵਣੀ ਲੋਕੇਸ਼ਨ ਦੇਖ ਕੇ ਗਰਮੀ ਤੋਂ ਰਾਹਤ ਪਾਉਣ ਦੀ ਕੋਸ਼ਿਸ਼ ਬੇਸ਼ੱਕ ਜ਼ਰੂਰ ਕਰੋ, ਲੇਕਿਨ ਖੁੱਲੇ ਦੇ ਵਿੱਚ ਇਸ ਤੇਜ਼ ਵਹਾਅ ਦੇ ਪਾਣੀ ਦੇ ਵਿੱਚ ਬਿਨਾਂ ਗਹਿਰਾਈ ਨੂੰ ਜਾਂਚਿਆ ਨਾਪਿਆ ਬਿਲਕੁਲ ਵੀ ਨਹਾਉਣ ਦੇ ਲਈ ਨਾ ਉਤਰੋ, ਕਿਉਂਕਿ ਅਜਿਹੇ ਦਰਦਨਾਕ ਹਾਦਸੇ ਜਿਨ੍ਹਾਂ ਦੇ ਵਿੱਚ ਕਈ ਮਾਵਾਂ ਦੇ ਪੁੱਤ, ਕਈ ਭੈਣਾਂ ਦੇ ਵੀਰ, ਕਈ ਅਜਿਹੇ ਨੌਜਵਾਨਾਂ ਦੀਆਂ ਕੀਮਤੀ ਜਾਨਾਂ ਜਾ ਚੁੱਕੀਆਂ ਹਨ, ਜੋ ਕਿ ਭਰਪਾਈ ਕਰਨੀ ਉਹਨਾਂ ਦੀ ਬਾਅਦ ਵਿੱਚ ਬੜੀ ਮੁਸ਼ਕਲ ਹੋ ਜਾਂਦੀ ਹੈ। ਸੋ ਅੱਜ ਇੱਕ ਦਰਦਨਾਕ ਹਾਦਸਾ ਕੀਰਤਪੁਰ ਸਾਹਿਬ ਵਿਖੇ ਵਾਪਰਿਆ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਜਾਨ ਚਲੀ ਗਈ ਹੈ ਤੇ ਦੂਜਾ ਨੌਜਵਾਨ ਪੀਜੀਆਈ ਜ਼ੇਰੇ ਇਲਾਜ ਦਾਖਲ ਹੈ। ਦੇਖਦੇ ਰਹੋ ਹਮਦਰਦ।
ਇਹ ਲੋਹੰਡ ਖੱਡ 'ਚ ਦੋ ਵਿਅਕਤੀ ਨਹਾਉਂਦੇ ਸਮੇਂ ਡੁੱਬ ਗਏ, ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ, ਇੱਕ ਡੁੱਬ ਗਿਆ, ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈਗੇ। ਬਾਕੀ ਹੁਣ ਪੜਤਾਲ ਜਾਰੀ ਹੈ ਜੀ। ਤੇ ਲੋਕਾਂ ਨੂੰ ਵੀ ਅਪੀਲ ਅਸੀਂ ਕਰਦੇ ਹਾਂ ਕਿ ਇੱਥੇ ਪਾਣੀ